ਆਪਣਾ ਮੂਲ ਪਛਾਣ। ਆਪਣੇ ਆਪ ਨੂੰ ਪਛਾਣਨ ਦੇ ਇੱਕ ਨਹੀਂ, ਬਥੇਰੇ ਪਹਿਲੂ ਹਨ। ਕਈ ਆਧਾਰ ਤਾਂ ਅਜਿਹੇ ਹਨ ਕਿ ਜਿਨ੍ਹਾਂ 'ਚ ਬਹੁਤ ਬਰੀਕੀ ਨਾਲ ਅਨੁਭਵ ਹੁੰਦਾ ਹੈ, ਪਰ ਸਾਰੇ ਪਹਿਲੂ, ਸਾਰੇ ਆਧਾਰ ਪ੍ਰਤੱਖ ਜਾਂ ਜ਼ਬਾਨੋਂ ਜ਼ਬਾਨੀ ਵਰਤਾਰੇ ਨਾਲ ਸੰਬੰਧਿਤ ਹਨ। ਉਹ ਵਰਤਾਰਾ ਭਾਵੇਂ ਕਿਸੇ ਪ੍ਰਤੀ ਵੀ ਹੋਵੇ। ਸਾਡੇ ਧਰਮ ਗ੍ਰੰਥਾਂ 'ਚ 6 ਗੱਲਾਂ ਦੀ ਨਿਖੇਧੀ ਹੈ: ਕਾਮ, ਕ੍ਰੋਧ, ਹੰਕਾਰ, ਲੋਭ, ਮੋਹ ਅਤੇ ਈਰਖਾ। ਅੱਜ ਇਹ ਸਵਾਲ ਸਾਰਿਆਂ ਦੇ ਦਿਮਾਗ 'ਚ ਉੱਠਦਾ ਹੈ, ਮਚਲਦਾ ਹੈ ਕਿ ਮੈਂ ਕੌਣ ਹਾਂ, ਕਿਉਂ ਇਸ ਸੰਸਾਰ 'ਚ ਆਇਆ, ਮੈਨੂੰ ਕੀ ਕਰਨਾ ਚਾਹੀਦਾ ਹੈ, ਮੇਰੇ ਫਰਜ਼ ਕੀ ਹਨ। ਇਹ ਸਾਰੇ ਸਵਾਲ ਬੋਲਦੇ ਹਨ ਕਿ ਆਪਦੇ ਆਪ ਨੂੰ ਪਛਾਣੋ। ਸੰਸਾਰ ਦਾ ਇਹ ਸਭ ਤੋਂ ਔਖਾ ਕੰਮ ਹੈ। ਇਹ ਕੰਮ ਕਰਨ ਲਈ ਸਾਨੂੰ ਉਪਰੋਕਤ ਸਵਾਲ ਪ੍ਰੇਰਦੇ ਹਨ। ਇਸੇ ਸਬੰਧ 'ਚ ਪ੍ਰਸਿੱਧ ਸ਼ਾਇਰ ਜਿਗਰ ਨੇ ਇੱਕ ਸ਼ੇਅਰ 'ਚ ਆਖਿਆ, "उनसे मिलने को तो क्या कहिए जिगर, खुद से मिलने को ज़माना चाहिए।" ਅਸਲ 'ਚ ਆਪਣੇ ਆਪ ਨੂੰ ਮਿਲਣ 'ਚ, ਪਛਾਣਨ 'ਚ ਇੱਕ ਸਮਾਂ ਲੱਗ ਜਾਂਦਾ ਹੈ। ਆਪਣੇ ਆਪ ਨੂੰ ਜਾਣਨਾ, ਪਛਾਣਨਾ ਇੱਕ ਡੂੰਘੇ ਅਹਿਸਾਸ ਦਾ ਵਿਸ਼ਾ ਹੈ। ਫਿਰ ਵੀ ਕਦੇ-ਕਦੇ ਇਨਸਾਨ ਭਟਕ ਜਾਂਦਾ ਹੈ। ਇਸ ਲਈ ਮਨੁੱਖ ਨੂੰ ਆਪਣੇ ਅੰਦਰ ਝਾਤ ਪਾਉਣੀ ਪੈਂਦੀ ਹੈ, ਆਪੇ ਆਪਣਾ ਵਿਸ਼ਲੇਸ਼ਣ ਕਰਨਾ ਪੈਂਦਾ ਹੈ, ਜਿਹੜਾ ਕਿਸੇ ਵੀ ਨੁਕਤਿਓਂ ਸੌਖਾ ਕੰਮ ਨਹੀਂ। ਜਿਸ ਨੇ ਇਸ ਕੰਮ ਨੂੰ ਆਸਾਨੀ ਨਾਲ ਜਾਂ ਬੇਅੰਤ ਸੰਘਰਸ਼ਾਂ ਪਿੱਛੋਂ ਵੀ ਨੇਪਰੇ ਚਾੜ੍ਹ ਲਿਆ, ਤਾਂ ਸਮਝੋ ਉਸਨੇ ਜ਼ਿੰਦਗੀ ਵਿੱਚ ਇੱਕ ਦੁਰਲੱਭ ਅਤੇ ਅਨਮੋਲ ਚੀਜ਼ ਹਾਸਲ ਕਰ ਲਈ। ਆਪਣੇ ਆਪ ਨੂੰ ਪਛਾਣਨ ਦਾ ਅਰਥ ਹੈ ਜ਼ਿੰਦਗੀ ਦਾ ਸਭ ਤੋਂ ਉੱਤਮ ਗਿਆਨ ਹਾਸਲ ਕਰਨਾ। ਆਪਣੇ ਆਪ ਨੂੰ ਪਛਾਣਨ ਦੇ ਅਸਲ 'ਚ ਇੱਕ ਨਹੀਂ, ਅਨੇਕਾਂ ਆਧਾਰ ਹਨ। ਕਈ ਆਧਾਰ ਤਾਂ ਅਜਿਹੇ ਹਨ ਜਿਨ੍ਹਾਂ 'ਚ ਬੜੀ ਬਰੀਕੀ ਨਾਲ ਅਨੁਭਵ ਹੁੰਦਾ ਹੈ। ਗੁਰਬਾਣੀ ਫਰਮਾਉਂਦੀ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਪਰ ਸਾਰੇ ਆਧਾਰ ਪ੍ਰਤੱਖ ਜਾਂ ਜ਼ਬਾਨੀ ਰੂਪੋਂ ਵਰਤਾਰੇ ਨਾਲ ਸੰਬੰਧਿਤ ਹਨ। ਉਹ ਵਰਤਾਰਾ ਚਾਹੇ ਕਿਸੇ ਪ੍ਰਤੀ ਵੀ ਹੋਵੇ। ਇਸ ਵਿਸ਼ੇ ਦੀ ਬਰੀਕੀ ਵਾਲੀ ਪੜਚੋਲ 'ਚ ਜਾਣ ਤੋਂ ਪਹਿਲਾਂ ਆਓ ਇਸ ਦੇ ਕੁਝ ਸਥੂਲ ਵਰਤਾਰਕ ਪੱਖਾਂ ਤੇ ਵਿਚਾਰ ਕਰੀਏ। ਨੀਤੀ ਸ਼ਾਸਤਰ ਦੇ ਇੱਕ ਭਾਵ ਅਰਥ ਅਨੁਸਾਰ ਵਿਅਕਤੀ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਸਮਾਂ ਕਿਵੇਂ ਲੰਘ ਰਿਹਾ ਹੈ, ਕੌਣ-ਕੌਣ ਮੇਰੇ ਆਪਣੇ ਹਨ, ਕਿਹੋ ਜਿਹੇ ਉਹ ਦੇਸ਼ ਜਿੱਥੇ ਮੈਂ ਰਹਿ ਰਿਹਾ ਹਾਂ, ਭਾਵ ਕਿ ਕਿਹੋ ਜਿਹੇ ਮਾਹੌਲ 'ਚ ਜ਼ਿੰਦਗੀ ਗੁਜ਼ਾਰ ਰਿਹਾ।
ਮੇਰੀ ਆਮਦਨ ਕਿੰਨੀ ਹੈ ਤੇ ਖਰਚ ਕਿੰਨਾ ਹੈ? ਮੈਂ ਕੀ ਹਾਂ, ਅਰਥਾਤ ਸਮਾਜ 'ਚ ਮੇਰੀ ਹਾਲਤ ਕਿਹੋ ਜਿਹੀ ਹੈ? ਮੇਰੇ ਕੋਲ ਆਪਣੀ ਸ਼ਕਤੀ ਕਿੰਨੀ ਹੈ? ਇਹ ਸਾਰਾ ਕੁਝ ਆਖਣ ਤੋਂ ਨੀਤੀਕਾਰ ਦਾ ਮਨੋਰਥ ਇਹ ਹੈ ਕਿ ਮਨੁੱਖ ਸੇਧਕ ਗੱਲਾਂ ਦੀ ਰੌਸ਼ਨੀ 'ਚ ਆਪਣੇ ਆਪ ਨੂੰ ਪਛਾਣ ਕੇ ਤੁਰੇ, ਤਾਂ ਕਿ ਉਸ ਨੂੰ ਆਪਣੀ ਸਹੀ ਹਾਲਤ ਦਾ ਗਿਆਨ ਰਵੇ। ਜਿਵੇਂ ਜੇ ਉਸ ਦੀ ਆਮਦਨ ਘੱਟ ਅਤੇ ਖਰਚ ਜ਼ਿਆਦਾ ਹੈ, ਤਾਂ ਜ਼ਰੂਰੀ ਹੈ ਉਹ ਔਖੇ ਦਿਨ ਕੱਟੂ। ਹੁਣ ਇਸ ਔਖੀ ਘਾਟੀਓਂ ਪਾਰ ਲੰਘਣ ਲਈ ਉਸ ਕੋਲ ਇੱਕੋ ਰਾਹ ਬਚਦਾ ਹੈ ਕਿ ਉਸ ਨੂੰ ਇਸ ਦੁਖਦਾਈ ਘੜੀ ਮਹਿੰਗਾਈ ਦੇ ਜ਼ਮਾਨੇ 'ਤੇ ਥੱਪ ਕੇ ਜਾਂ ਕਿਸਮਤ ਦੇ ਸਿਰ ਨਾ ਮੜ੍ਹਦਿਆਂ ਖੁਦ ਆਪਣੇ ਵੱਲ ਵੇਖਣਾ ਚਾਹੀਦਾ ਹੈ, ਤਦੇ ਇਸ ਦੁੱਖੋਂ ਛੁਟਕਾਰਾ ਮਿਲ ਸਕਦਾ ਹੈ। ਜਦ ਉਹ ਆਪਣੇ ਵੱਲ ਦੇਖੇਗਾ ਅਤੇ ਇਮਾਨਦਾਰੀ ਨਾਲ ਆਪਣੇ ਆਪ ਨੂੰ ਪਛਾਣੇਗਾ, ਤਾਂ ਦੁੱਖ ਦਾ ਕਾਰਨ ਉਸ ਨੂੰ ਆਪਣੇ ਆਪ 'ਚੋਂ ਹੀ ਮਿਲ ਜਾਏਗਾ। ਫਿਰ ਉਹ ਉਸ ਨੂੰ ਦੂਰ ਕਰਨ ਲਈ ਵੀ ਤਿਆਰ ਰਹੇਗਾ। ਜਾਂ ਤਾਂ ਉਹ ਆਪਣਾ ਖਰਚਾ ਘਟਾਊ ਤੇ ਜਾਂ ਆਮਦਨੀ ਵਧਾਊ। ਇਸੇ ਤਰ੍ਹਾਂ ਉਸ ਨੂੰ ਆਪਣੀ ਸ਼ਕਤੀ ਪਛਾਣ ਕੇ ਦੁਸ਼ਮਣ ਨਾਲ ਭਿੜਨਾ ਚਾਹੀਦਾ ਹੈ। ਮਿੱਤਰਾਂ ਦਾ ਰੌਂ ਦੇਖ ਕੇ ਹੀ ਉਹਨਾਂ ਤੋਂ ਮਦਦ ਦੀ ਆਸ ਰੱਖਣੀ ਚਾਹੀਦੀ ਹੈ। ਦੇਸ਼ ਅਤੇ ਸਮੇਂ ਨੂੰ ਦੇਖ ਕੇ ਹੀ ਉਸ ਦੇ ਮੁਤਾਬਕ ਹੀ ਵਰਤਾਓ ਕਰਨਾ ਚਾਹੀਦਾ ਹੈ। ਇਸ ਪਿੱਛੋਂ ਇਸ ਗੱਲ ਦੀ ਵਿਆਖਿਆ ਕਰੋ ਕਿ ਤੁਹਾਡੀਆਂ ਆਪਣੀਆਂ ਨਜ਼ਰਾਂ 'ਚ ਤੁਹਾਡੀ ਕੀ ਔਕਾਤ ਹੈ। ਮੰਨ ਲਓ ਤੁਸੀਂ ਕਿਸੇ ਵੱਡੀ ਦੁਕਾਨ ਤੋਂ ਸੌਦਾ ਮੁੱਲ ਲਿਆ ਅਤੇ 100 ਦਾ ਨੋਟ ਦਿੱਤਾ। ਦੁਕਾਨਦਾਰ ਗਲਤੀ ਨਾਲ ਵੱਧ ਪੈਸੇ ਮੋੜ ਗਿਆ। ਹੁਣ ਇਮਾਨਦਾਰੀ ਅਤੇ ਬੇਈਮਾਨੀ ਨਾਂ ਦੀਆਂ ਦੋ ਤਰਕ ਤਾਕਤਾਂ ਉੱਠ ਖੜ੍ਹਦੀਆਂ ਅਤੇ ਆਪਣੀ-ਆਪਣੀ ਦਲੀਲ ਦੇਣ ਲੱਗਦੀਆਂ। ਤੁਹਾਡੇ ਮਨ 'ਚ ਸਵਾਲ ਉੱਠਦਾ ਹੈ ਕਿ ਵੱਧ ਆਈ ਰਕਮ ਮੋੜੀ ਜਾਵੇ ਜਾਂ ਨਾ। ਇਮਾਨਦਾਰੀ ਆਖਦੀ ਹੈ, ਵੱਧ ਆਏ ਪੈਸੇ ਵਾਪਸ ਕਰ ਦਿਓ। ਪਰ ਬੇਈਮਾਨੀ ਦਲੀਲ ਦਿੰਦੀ ਹੈ, ਆਪਣੇ ਪੈਸੇ ਮੋੜਨਾ ਮੂਰਖਤਾ ਹੈ। ਇਸ 'ਚ ਤੇਰੀ ਕੀ ਗਲਤੀ ਹੈ? ਵੱਧ ਪੈਸੇ ਦੁਕਾਨਦਾਰ ਨੇ ਦਿੱਤੇ ਹਨ, ਇਸ ਲਈ ਉਹੀ ਭੁਗਤੇ। ਉਧਰ ਇਮਾਨਦਾਰੀ ਵੱਲੋਂ ਦਲੀਲ ਆਉਂਦੀ ਹੈ, ਕੁਝ ਵੀ ਹੋਵੇ, ਤੂੰ ਵੱਧ ਪੈਸੇ ਰੱਖਣ ਦਾ ਹੱਕਦਾਰ ਨਹੀਂ। ਫਿਰ ਮਾੜੀ ਨੀਅਤ ਉਕਸਾਉਂਦੀ ਹੈ, ਓਏ ਛੱਡ ਇਹਨਾਂ ਉਪਦੇਸ਼ਾਂ ਨੂੰ। ਇਹ ਹੱਟੀ ਵਾਲਾ ਰਾਤ ਦਿਨ ਗਾਹਕਾਂ ਨੂੰ ਲੁੱਟਦਾ, ਬਲੈਕ ਕਰਦਾ। ਅਜਿਹੇ ਚੋਰ ਨੂੰ ਪੈਸੇ ਕਿਉਂ ਮੋੜੇ ਜਾਣ? ਜਿਹੜਾ ਇਮਾਨਦਾਰ ਨਹੀਂ, ਉਹਦੇ ਨਾਲ ਕਾਹਦੀ ਹਮਦਰਦੀ? ਉਸ ਦੀ ਗਲਤੀ ਦੀ ਸਜ਼ਾ ਇਹੀ ਹੈ ਕਿ ਚੁੱਪਚਾਪ ਪੈਸੇ ਬੋਝੇ 'ਚ ਪਾ ਕੇ ਚੱਲਦਾ ਬਣ।
ਹੁਣ ਇੱਥੇ ਇਸ ਦੁਬਿਧਾ ਪਿੱਛੋਂ ਤੁਹਾਨੂੰ ਫੈਸਲਾ ਕਰਨਾ ਹੈ ਕਿ ਤੁਹਾਨੂੰ ਕੀ ਕਰਨਾ ਚਾਹੀਦਾ ਹੈ। ਵੱਧ ਆਏ ਪੈਸੇ ਰੱਖੋਗੇ ਜਾਂ ਮੋੜੋਗੇ? ਫੈਸਲਾ ਤੁਹਾਡਾ ਹੈ। ਪਰ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਕਿਹੜਾ ਕਦਮ ਚੱਕ ਕੇ ਤੁਹਾਨੂੰ ਕੀ ਅਨੁਭਵ ਹੋਵੇਗਾ। ਮੰਨ ਲਓ ਤੁਸੀਂ ਮਾੜੀ ਨੀਅਤ ਦੇ ਝਾਂਸੇ 'ਚ ਆ ਕੇ ਸਮਾਨ ਚੁੱਕ ਕੇ ਤੁਰਨ ਦੀ ਕਰਦੇ ਹੋ। ਇਸ ਥਾਂ 'ਤੇ ਤੁਸੀਂ ਆਪਣੇ ਆਪ ਨੂੰ ਸਮਝ ਲਵੋ ਕਿ ਮਾੜੀ ਨੀਅਤ ਦੀਆਂ ਦਲੀਲਾਂ ਮੂਹਰੇ ਆਪਣੇ ਆਪ ਨੂੰ ਤੁਸਾਂ ਕਾਇਲ ਹੋਇਆ ਤਾਂ ਮੰਨ ਲਿਆ, ਪਰ ਤੁਸੀਂ ਖੁਦ ਹੀ ਆਪਣੀ ਨਜ਼ਰੋਂ ਡਿੱਗ ਜਾਓਗੇ, ਕਿਉਂਕਿ ਉਧਰੋਂ ਦੂਜੇ ਪਾਸਿਓਂ ਤੁਹਾਡੇ ਅੰਤਰਮਨ ਨੇ ਇਹ ਫਤਵਾ ਦੇ ਦਿੱਤਾ ਕਿ ਤੁਸੀਂ ਜਾਣਦਿਆਂ ਬੁੱਝਦਿਆਂ ਬੇਈਮਾਨੀ ਕੀਤੀ ਆ। ਇਸੇ ਲਈ ਛੇਤੀ ਭੱਜਣ ਦੀ ਧਾਰੀ, ਮਤਾ ਹੇਰਾਫੇਰੀ ਫੜੀ ਨਾ ਜਾਵੇ। ਬੇਸ਼ੱਕ ਤੁਸੀਂ ਇਸ ਗੱਲ 'ਤੇ ਗੰਭੀਰਤਾ ਨਾਲ ਸੋਚ ਵਿਚਾਰ ਨਾ ਵੀ ਕਰੋ, ਪਰ ਅਪ੍ਰਤੱਖ ਰੂਪੋਂ ਕਾਇਰਤਾ ਅਤੇ ਹੀਨ ਭਾਵਨਾ ਤੁਹਾਡੇ ਅੰਦਰ ਪੈਦਾ ਹੋ ਜਾਏਗੀ। ਇਸ ਤਰ੍ਹਾਂ ਆਤਮ ਵਿਸ਼ਵਾਸ ਦੀ ਥੁੜ ਅਤੇ ਸਾਹਸਹੀਨਤਾ ਨੂੰ ਜਨਮ ਦੇਵੇਗੀ ਅਤੇ ਤੁਹਾਡੇ ਨੈਤਿਕ ਬਲ ਨੂੰ ਕਮਜ਼ੋਰ ਬਣਾ ਦੇਵੇਗੀ। ਪਰ ਜੇ ਤੁਸਾਂ ਇਸ ਮੌਕੇ 'ਤੇ ਚੰਗੀਆਂ ਆਦਤਾਂ ਦੀਆਂ ਦਲੀਲਾਂ ਮੰਨਦਿਆਂ ਉਹਨਾਂ ਦਾ ਸਤਿਕਾਰ ਕੀਤਾ ਹੁੰਦਾ ਤਾਂ ਵੱਧ ਆਈ ਰਕਮ ਮੋੜ ਦਿੱਤੀ ਹੁੰਦੀ ਤਾਂ ਤਸਵੀਰ ਬਿਲਕੁਲ ਦੂਜੀ ਹੁੰਦੀ। ਪੈਸੇ ਮੋੜਦਿਆਂ ਤੁਹਾਡਾ ਮਨ ਇਮਾਨਦਾਰੀ ਦੇ ਉਤਸ਼ਾਹ ਨਾਲ ਨੱਕੋ ਨੱਕ ਹੁੰਦਾ। ਇਮਾਨਦਾਰੀ ਦੇ ਨਤੀਜੇ ਵਜੋਂ ਹੱਟੀ ਵਾਲੇ ਵੱਲੋਂ ਆਦਰ ਮਿਲਦਾ, ਉਹ ਤੁਹਾਡੇ ਲਈ ਮਾਣ ਅਤੇ ਸਨਮਾਨ ਵਾਲੀ ਗੱਲ ਹੁੰਦੀ। ਤਦ ਤੁਸੀਂ ਫਟਾਫਟ ਖਿਸਕਣ ਦੀ ਥਾਂ ਚਿਹਰੇ 'ਤੇ ਮੁਸਕਾਨ ਅਤੇ ਮਨ 'ਚ ਦ੍ਰਿੜਤਾ ਲਈ ਮਾਣ ਮੱਤੇ ਤੋਰ ਤੁਰਦੇ। ਤੁਹਾਡੇ ਇਸ ਸਲੂਕ ਨਾਲ ਤੁਸੀਂ ਸੌਖਿਆਂ ਹੀ ਆਪਣੀਆਂ ਨਜ਼ਰਾਂ ਵਿੱਚ ਉੱਚੇ ਹੋ ਜਾਂਦੇ। ਤੁਹਾਡੀ ਨੈਤਿਕ ਸ਼ਕਤੀ, ਆਤਮ ਵਿਸ਼ਵਾਸ ਅਤੇ ਹੌਸਲਾ ਵੱਧ ਜਾਂਦਾ। ਤੁਸੀਂ ਆਪਣੀ ਸ਼ਖਸੀਅਤ 'ਤੇ ਮਾਣ ਮਹਿਸੂਸ ਕਰਦੇ। ਉਸ ਵੇਲੇ ਜਿਹੜੀ ਖੁਸ਼ੀ ਤੁਹਾਡੇ ਮਨ 'ਚ ਪੈਦਾ ਹੁੰਦੀ, ਉਹ ਸਾਰੀ ਦੁਨੀਆ ਦੀ ਦੌਲਤ ਖਰਚ ਕੇ ਵੀ ਪੱਲੇ ਨਹੀਂ ਪੈਂਦੀ। ਹੁਣ ਤੁਸੀਂ ਖੁਦ ਆਪਣਾ ਆਪ ਪਛਾਣੋ ਅਤੇ ਸੋਚੋ ਕਿ ਤੁਹਾਡੇ ਮਨ ਦੀ ਦਸ਼ਾ ਕੀ ਹੈ। ਮਨ ਦੀ ਕਮਜ਼ੋਰੀ ਸਦਕਾ ਕੀ ਤੁਸੀਂ ਮਾੜੀਆਂ ਰੁਚੀਆਂ ਵੱਲ ਅਲਾਰ ਹੋ ਜਾਂਦੇ ਹੋ ਜਾਂ ਦੁੱਖ ਪਾ ਕੇ ਵੀ ਨੈਤਿਕਤਾ ਦਾ ਪਾਲਣ ਕਰਨਾ ਪਸੰਦ ਕਰਦੇ ਹੋ? ਇਸ ਸਵਾਲ ਦੇ ਉੱਤਰ ਪਿੱਛੋਂ ਆਪੇ ਸਮਝ ਜਾਓਗੇ ਕਿ ਤੁਸੀਂ ਗਲਤ ਹੋ ਜਾਂ ਠੀਕ। ਇਹ ਤਾਂ ਹੋਈ ਤੁਹਾਡੀਆਂ ਆਪਣੀਆਂ ਹੀ ਨਜ਼ਰਾਂ ਵਿੱਚ ਤੁਹਾਡੇ ਮੁੱਲ ਦੀ ਗੱਲ। ਹੁਣ ਤੁਸੀਂ ਇਸ ਗੱਲ ਦੀ ਵਿਆਖਿਆ ਕਰੋ ਕਿ ਆਪਣੇ ਆਪ ਨੂੰ ਕੋਈ ਧੋਖਾ ਤਾਂ ਨਹੀਂ ਦੇ ਰਿਹਾ, ਕਿਤੇ ਆਪਣੇ ਆਪੂ ਤਾਂ ਨਹੀਂ ਠੱਗੀ ਜਾ ਰਹੇ। ਕੁਝ ਲੋਕ ਅਜਿਹੇ ਹੁੰਦੇ ਹਨ ਜਿਨ੍ਹਾਂ ਦੀ ਸੋਚਣੀ ਦਾ ਮਾਪਦੰਡ ਦੋ ਤਰਫਾ ਹੁੰਦਾ ਹੈ। ਇਮਾਨਦਾਰੀ ਦੀ ਭਾਸ਼ਾ ਉਹਨਾਂ ਦੀਆਂ ਆਪਣੀਆਂ ਨਜ਼ਰਾਂ 'ਚ ਕੁਝ ਹੋਰ ਅਤੇ ਦੂਜਿਆਂ ਲਈ ਕੁਝ ਹੋਰ ਹੁੰਦੀ ਹੈ।
ਅਸਲ 'ਚ ਇਮਾਨਦਾਰੀ ਦੀ ਪਰਿਭਾਸ਼ਾ ਜਦੋਂ ਅਸੀਂ ਆਪਣੇ ਲਈ ਵੱਖਰੀ ਅਤੇ ਦੂਜਿਆਂ ਲਈ ਵੱਖਰੀ ਬਣਾ ਦਿੰਦੇ ਹਾਂ, ਤਾਂ ਅਸੀਂ ਆਪਣੇ ਆਪ ਨੂੰ ਹੀ ਧੋਖਾ ਦੇ ਰਹੇ ਹੁੰਦੇ ਹਾਂ। ਇਸ ਗੱਲ ਨੂੰ ਬਰੀਕੀ ਨਾਲ ਸਮਝਣ ਲਈ ਇੱਕ ਡਾਕਟਰ ਨਾਲ ਬੀਤੀ ਘਟਨਾ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਬੰਦਾ ਗਲਤ ਸਲਾਹਾਂ ਦੇ ਵੱਸ ਪੈ ਕੇ ਆਪਣੇ ਆਪ ਨੂੰ ਧੋਖਾ ਦੇਣ ਲਈ ਤਿਆਰ ਹੋ ਜਾਂਦਾ ਹੈ। ਇੱਕ ਡਾਕਟਰ ਸਾਹਿਬ ਆਪਣੇ ਮਰੀਜ਼ਾਂ ਨੂੰ ਸਿੱਧਾ ਸਾਦਾ ਇਲਾਜ ਦੱਸਦੇ ਸਨ। ਜ਼ਿਆਦਾ ਪਖੰਡਬਾਜ਼ੀ ਨਹੀਂ ਸਨ ਕਰਦੇ। ਉਹਨਾਂ ਇੱਕ ਨਵਾਂ ਕੰਪਾਊਂਡਰ ਰੱਖ ਲਿਆ। ਉਹ ਬੜਾ ਚੁਸਤ ਚਲਾਕ ਬੰਦਾ ਸੀ। ਉਹ ਆਲੇ ਦੁਆਲੇ ਦੇ ਡਾਕਟਰਾਂ ਅਤੇ ਮਰੀਜ਼ਾਂ ਤੇ ਵੀ ਨਜ਼ਰ ਰੱਖਦਾ। ਇੱਕ ਵਾਰੀ ਦੀ ਗੱਲ ਹੈ, ਡਾਕਟਰ ਸਾਹਿਬ ਕੋਲ ਇੱਕ ਨਵਾਂ ਮਰੀਜ਼ ਆਇਆ ਤੇ ਕਹਿਣ ਲੱਗਾ, "ਡਾਕਟਰ ਸਾਹਿਬ, ਮੈਂ ਆਪਣੇ ਰੋਗ ਤੋਂ ਬੜਾ ਪਰੇਸ਼ਾਨ ਹਾਂ। ਟੀਕਾ ਲਾਓ ਤੇ ਮੈਨੂੰ ਜਲਦੀ ਠੀਕ ਕਰੋ।" ਡਾਕਟਰ ਨੇ ਮਰੀਜ਼ ਨੂੰ ਚੈੱਕ ਕੀਤਾ। ਉਸ ਨੂੰ ਦੱਸਿਆ ਕਿ ਘਬਰਾਓ ਨਾ, ਟੀਕਾ ਲਾਏ ਬਿਨਾਂ ਹੀ ਤੁਸੀਂ ਆਮ ਦਵਾਈ ਨਾਲ ਠੀਕ ਹੋ ਜਾਓਗੇ। ਡਾਕਟਰ ਨੇ ਦਵਾਈ ਦੇ ਕੇ ਪਰਹੇਜ਼ ਵੀ ਦੱਸ ਦਿੱਤਾ, ਪਰ ਮਰੀਜ਼ ਦੀ ਤਸੱਲੀ ਨਾ ਹੋਈ। ਉਹ ਆਪਣੇ ਰੋਗ ਨੂੰ ਗੰਭੀਰ ਸਮਝਣਾ ਚਾਹੁੰਦਾ ਸੀ ਕਿ ਡਾਕਟਰ ਉਸ ਦੇ ਰਿਸ਼ਤੇਦਾਰਾਂ, ਮਿੱਤਰਾਂ, ਪਿਆਰਾਂ ਨੂੰ ਸੱਦ ਕੇ ਆਖਦਾ ਕਿ ਇਸ ਨੂੰ ਬਚਾ ਲਓ। ਪਰ ਪਖੰਡ ਰਹਿਤ ਸਿੱਧੇ ਸਾਦੇ ਡਾਕਟਰ ਨੇ ਕੋਈ ਚਤੁਰਾਈ ਨਾ ਵਰਤੀ। ਅਗਲੇ ਦਿਨ ਉਹੀ ਮਰੀਜ਼ ਦੂਜੇ ਡਾਕਟਰ ਕੋਲੇ ਪਹੁੰਚ ਗਿਆ। ਉਸ ਡਾਕਟਰ ਨੇ ਮਰੀਜ਼ ਦੀ ਇੱਛਾ ਭਾਂਪਦਿਆਂ ਟੀਕਾ ਠੋਕ ਦਿੱਤਾ। ਪਹਿਲੇ ਡਾਕਟਰ ਦਾ ਕੰਪਾਊਂਡਰ ਪੂਰੀ CID ਕਰ ਰਿਹਾ ਸੀ। ਆਪਣੇ ਡਾਕਟਰ ਨੂੰ ਕਹਿਣ ਲੱਗਾ, "ਇੰਨਾ ਵੀ ਸਿੱਧਾਪਣ ਕਾਹਦਾ? ਦੇਖੋ, ਕੱਲ੍ਹ ਵਾਲੇ ਮਰੀਜ਼ ਨੂੰ ਤੁਸੀਂ ਟੀਕਾ ਨਹੀਂ ਲਾਇਆ, ਅੱਜ ਉਹ ਮਰੀਜ਼ ਹੱਥੋਂ ਨਿਕਲ ਗਿਆ।" ਡਾਕਟਰ ਨੇ ਪਹਿਲਾਂ ਵਾਂਗ ਹੀ ਸਾਦਗੀ ਨਾਲ ਆਖਿਆ, "ਪਰ ਉਸ ਮਰੀਜ਼ ਨੂੰ ਟੀਕਾ ਲਾਉਣ ਦੀ ਲੋੜ ਹੀ ਨਹੀਂ ਸੀ। ਐਵੇਂ ਆਪਣੀ ਬਿਮਾਰੀ ਨੂੰ ਭਿਆਨਕ ਸਮਝੀ ਜਾਣਾ ਮੂਰਖਤਾ ਹੈ।" ਕੰਪਾਊਂਡਰ ਬੋਲਿਆ, "ਡਾਕਟਰ ਸਾਹਿਬ, ਜ਼ਮਾਨੇ ਦੀ ਹਵਾ ਨੂੰ ਪਛਾਣੋ। ਅੱਜ ਕੱਲ੍ਹ ਉਹੀ ਡਾਕਟਰ ਵੱਡਾ ਸਮਝਿਆ ਜਾਂਦਾ ਹੈ ਜੋ ਮਰੀਜ਼ ਦੇ ਆਉਂਦਿਆਂ ਹੀ ਟੀਕਾ ਜੜ ਦੇਵੇ ਅਤੇ ਮਹਿੰਗੀ ਦਵਾਈ ਦਿੰਦਿਆਂ ਮਰੀਜ਼ ਨੂੰ ਖੂਨ ਗਲੂਕੋਜ਼ ਦੀ ਬੋਤਲ ਚੜ੍ਹਾ ਦੇਵੇ ਲੰਮਾ ਪਾ ਕੇ। ਅੱਜ ਕੱਲ੍ਹ ਰੁਪਏ ਦੀ ਹੀ ਪੁੱਛ ਹੈ ਅਤੇ ਰੁਪਇਆ ਤਾਂ ਏਦਾਂ ਹੀ ਕਮਾਇਆ ਜਾ ਸਕਦਾ ਹੈ।" ਡਾਕਟਰ ਸਾਹਿਬ ਕੰਪਾਊਂਡਰ ਦੀ ਗੁੰਮਰਾਹਕੁੰਨ ਭਾਸ਼ਾ ਨਾ ਸਮਝਦੇ ਉਸ ਦੇ ਲੱਛੇਦਾਰ ਸ਼ਬਦਾਂ ਤੋਂ ਪ੍ਰਭਾਵਿਤ ਹੋ ਗਏ। ਸੋਚਣ ਲੱਗੇ, ਤਦੇ ਮੇਰੇ ਕੋਲ ਤਨ ਦੇ ਰੋਗੀ ਆਉਂਦੇ ਹਨ, ਮਾਨਸਿਕ ਰੋਗੀ ਨਹੀਂ। ਪੈਸੇ ਵਾਲੇ ਸਾਰੇ ਰੋਗੀ ਨਾਲ ਦਾ ਡਾਕਟਰ ਖਿੱਚੀ ਜਾਂਦਾ।
ਬਸ ਇਹ ਧਾਰਨਾ ਮਨ 'ਚ ਆਉਂਦਿਆਂ ਹੀ ਉਹਨਾਂ ਮਰੀਜ਼ਾਂ ਵੱਲ ਆਪਣਾ ਰਵੱਈਆ ਬਦਲ ਲਿਆ। ਹੁਣ ਰੋਗੀਆਂ ਨੂੰ ਬੇਲੋੜੇ ਟੀਕੇ ਲਾਉਣੇ ਸ਼ੁਰੂ ਕਰ ਦਿੱਤੇ, ਰੰਗ ਬਰੰਗੀਆਂ ਦਵਾਈਆਂ ਦਿੰਦੇ। ਇੱਕ ਦਿਨ ਕੀ ਹੋਇਆ, ਇੱਕ ਬੱਚੇ ਨੂੰ ਜਦ ਟੀਕਾ ਲਾਇਆ, ਟੀਕਾ ਲੱਗਦਿਆਂ ਹੀ ਬੱਚੇ ਦੀ ਹਾਲਤ ਵਿਗੜਨੀ ਸ਼ੁਰੂ ਹੋ ਗਈ। ਡਾਕਟਰ ਸਾਹਿਬ ਦੇ ਹੱਥਾਂ ਦੇ ਤੋਤੇ ਉੱਡ ਗਏ। ਕਾਫੀ ਜੱਦੋ-ਜਹਿਦ ਪਿੱਛੋਂ, 2 ਘੰਟੇ ਦੇ ਓਹੜ-ਪੋਹੜ ਪਿੱਛੋਂ ਬੱਚੇ ਦੀ ਹਾਲਤ ਸੁਧਾਰੀ ਜਾ ਸਕੀ। ਇਸ ਘਟਨਾ ਨੇ ਡਾਕਟਰ ਸਾਹਿਬ ਦੀਆਂ ਅੱਖਾਂ ਖੋਲ੍ਹ ਦਿੱਤੀਆਂ। ਉਹਨਾਂ ਆਤਮ ਵਿਸ਼ਲੇਸ਼ਣ ਕੀਤਾ ਕਿ ਸਾਰਾ ਦੋਸ਼ ਮੇਰਾ ਹੈ। ਅਗਲੇ ਦਿਨ ਹੀ ਉਹਨਾਂ ਕੰਪਾਊਂਡਰ ਦੀ ਛੁੱਟੀ ਕਰ ਦਿੱਤੀ। ਗਲਤ ਸਲਾਹਾਂ ਦੇ ਕੇ ਜਿਸ ਨੇ ਉਸ ਨੂੰ ਗੁੰਮਰਾਹ ਕੀਤਾ ਸੀ, ਪੈਸੇ ਦੇ ਲਾਲਚ ਅਤੇ ਝੂਠੀ ਮਸ਼ਹੂਰੀ ਦੇ ਰਾਹ ਪਾ ਕੇ ਕੰਪਾਊਂਡਰ ਨੇ ਡਾਕਟਰ ਨੂੰ ਕਰਾਹੀਆ ਬਣਾਇਆ ਸੀ। ਬਾਅਦ 'ਚ ਡਾਕਟਰ ਸਾਹਿਬ ਆਪਣੇ ਪਹਿਲੇ ਨੈਤਿਕ ਰਾਹ 'ਤੇ ਚੱਲਣ ਲੱਗ ਪਏ। ਲੋਕ ਆਪਾ ਪੜਚੋਲ ਕਰਕੇ ਆਪਣੇ ਆਪ ਨੂੰ ਪਛਾਣ ਸਕਣ, ਇਸੇ ਲਈ ਗਾਂਧੀ ਜੀ ਨੇ ਡਾਇਰੀ ਲਿਖਣ ਦੀ ਮਹੱਤਤਾ ਪ੍ਰਗਟਾਈ। ਉਹ ਖੁਦ ਰੋਜ਼ ਡਾਇਰੀ ਲਿਖਦੇ ਹੁੰਦੇ ਸਨ। ਇਸ ਦੇ ਲਿਖਣ ਦਾ ਉਦੇਸ਼ ਇਹੀ ਹੁੰਦਾ ਹੈ ਕਿ ਬੰਦਾ ਆਪਣੇ ਸਾਰੇ ਦਿਨ ਦੇ ਕੰਮਾਂ ਦਾ ਲੇਖਾ-ਜੋਖਾ ਕਰਕੇ ਇਸ ਗੱਲ ਦੀ ਪੜਤਾਲ ਕਰੇ ਕਿ ਕਿਤੇ ਉਲਟ-ਪੁਲਟ ਕੰਮ ਤਾਂ ਨਹੀਂ ਹੋਇਆ। ਸਗੋਂ ਗਲਤੀਆਂ ਅਕਸਰ ਮਨੁੱਖ ਤੋਂ ਹੀ ਹੁੰਦੀਆਂ ਹਨ। ਇਹ ਕਹਾਵਤ ਵੀ ਪ੍ਰਚਲਿਤ ਹੈ ਕਿ ਗਲਤੀ ਕਰਨਾ ਮਨੁੱਖ ਦਾ ਸੁਭਾਅ ਹੈ। ਬੰਗਲਾ ਭਾਸ਼ਾ ਵਿੱਚ ਵੀ ਇੱਕ ਕਹਾਵਤ ਹੈ, ਗਾਛ ਪਾਤਾ ਭੂਲ ਕੋਰੇ ਨਾ ਭੂਲ ਕੋਰੇ ਮਾਨੁਸ਼। ਅਰਥਾਤ ਰੁੱਖਾਂ ਪੱਤਿਆਂ ਤੋਂ ਭੁੱਲ ਨਹੀਂ ਹੁੰਦੀ, ਭੁੱਲ ਹਮੇਸ਼ਾ ਇਨਸਾਨ ਹੀ ਕਰਦਾ ਹੈ। ਭੁੱਲ ਕਰਨਾ ਤਾਂ ਕੋਈ ਮਾੜੀ ਗੱਲ ਨਹੀਂ, ਸਵਾਲ ਤਾਂ ਇਹ ਹੈ ਕਿ ਭੁੱਲ ਨੂੰ ਪਛਾਣਦਿਆਂ ਮੰਨ ਲਓ। ਸੰਸਾਰ ਦੇ ਅਨੇਕਾਂ ਮਹਾਨ ਪੁਰਖਾਂ ਨੇ ਆਪਣੀਆਂ ਕੀਤੀਆਂ ਗਲਤੀਆਂ ਮੰਨੀਆਂ ਹਨ। ਭੁੱਲ ਕਰਨ ਪਿੱਛੋਂ ਸੁਧਾਰ ਆਉਣਾ ਜ਼ਰੂਰੀ ਹੈ। ਗਲਤੀ ਮੰਨ ਲੈਣੀ ਵੱਡੀ ਗੱਲ ਹੈ, ਪਰ ਗਲਤੀ ਕਰਕੇ ਵੀ ਅੜੇ ਰਹਿਣਾ ਆਪਣੇ ਆਪ ਨੂੰ ਧੋਖਾ ਦੇਣਾ ਹੁੰਦਾ ਹੈ। ਸੋ ਤੁਸੀਂ ਕਿਤੇ ਆਪਣੇ ਆਪ ਨੂੰ ਧੋਖਾ ਤਾਂ ਨਹੀਂ ਦੇ ਰਹੇ? ਜੇ ਜਵਾਬ ਹਾਂ ਵਿੱਚ ਹੈ ਤਾਂ ਇਸ ਧੋਖੇ ਤੋਂ ਬਚੋ, ਕਿਉਂਕਿ ਅਜਿਹੇ ਚੱਕਰਵਿਊਹ 'ਚ ਫਸ ਕੇ ਆਪਣੇ ਆਪ ਨੂੰ ਫਿਰ ਔਖਾ ਹੋ ਜਾਵੇਗਾ ਬਾਹਰ ਕੱਢਣਾ ਤੁਹਾਡੇ ਲਈ। ਆਪਣੀਆਂ ਨਜ਼ਰਾਂ 'ਚ ਆਪਣੀ ਜਾਂਚ ਪੜਤਾਲ ਕਰਕੇ ਅਤੇ ਖੁਦ ਨੂੰ ਧੋਖਾ ਦੇਣ ਦੀ ਆਲੋਚਨਾ ਕਰਨ ਪਿੱਛੋਂ ਹੁਣ ਤੁਸੀਂ ਆਪਣੇ ਫਰਜ਼ਾਂ ਵੱਲ ਧਿਆਨ ਦਿਓ। ਫਰਜ਼ ਕੀ ਹੈ ਅਤੇ ਇਸ ਦਾ ਨਾਂਹ ਪੱਖ ਕੀ ਹੈ? ਜੋ ਕੁਝ ਵੀ ਤੁਸੀਂ ਕਰ ਰਹੇ ਹੋ, ਕੀ ਉਹੀ ਤੁਹਾਡਾ ਫਰਜ਼ ਹੈ ਜਾਂ ਤੁਸੀਂ ਨਾਂਹ ਪੱਖ ਵੱਲ ਅਲਾਰ ਹੋਈ ਜਾ ਰਹੇ ਹੋ? ਕੀ ਤੁਸੀਂ ਆਪਣੇ ਫਰਜ਼ਾਂ ਨੂੰ ਚੰਗੀ ਤਰ੍ਹਾਂ ਨਿਭਾ ਰਹੇ ਹੋ? ਭਲਾ ਤੁਹਾਡੇ ਫਰਜ਼ ਕੀ ਹਨ?
ਕੀ ਠੀਕ ਹੈ, ਕੀ ਗਲਤ ਹੈ ਜਾਂ ਕੀ ਪਾਪ ਹੈ ਤੇ ਕੀ ਪੁੰਨ, ਇਹ ਸਮਝਣ ਲਈ ਧਰਮ ਗ੍ਰੰਥਾਂ ਦੀ ਫੋਲਾ-ਫਾਲੀ ਕਰੀ ਜਾਣਾ ਜ਼ਰੂਰੀ ਨਹੀਂ। ਮਨੁੱਖ ਦਾ ਮਨ ਖੁਦ ਫਰਜ਼ ਅਤੇ ਅਫਰਜ਼ ਦਾ ਫੈਸਲਾ ਕਰ ਲੈਂਦਾ ਹੈ। ਸਹੀ ਅਤੇ ਗਲਤ ਕੰਮਾਂ 'ਚ ਫਰਕ ਜਾਣਨ ਦਾ ਇੱਕ ਸਿੱਧਾ ਤਰੀਕਾ ਹੈ, ਜਿਹੜਾ ਕੰਮ ਕਰਦਿਆਂ ਮਨ ਨੂੰ ਕਮਜ਼ੋਰੀ ਆਉਂਦੀ ਹੈ, ਉਹੀ ਮਾੜਾ ਹੈ, ਉਹੀ ਪਾਪ ਹੈ। ਅਸਲ 'ਚ ਤਾਂ ਮਨ ਦੀ ਕਮਜ਼ੋਰੀ ਹੀ ਪਾਪ ਹੈ। ਜੇ ਕੋਈ ਲੁਕ ਕੇ ਪਿਆਜ਼ ਵੀ ਖਾਂਦਾ ਹੈ ਤਾਂ ਇਹ ਵੀ ਉਸ ਲਈ ਪਾਪ ਕਰਮ ਹੈ। ਦੂਜਾ ਬੰਦਾ ਸ਼ਰੇਆਮ ਮਾਸ ਖਾਂਦਾ ਹੈ, ਉਸ ਦੇ ਮਨ 'ਚ ਮਾਸਖੋਰੀ ਪ੍ਰਤੀ ਕੋਈ ਝਿਜਕ ਨਹੀਂ, ਤਾਂ ਉਸ ਲਈ ਇਹ ਕਰਮ ਪਾਪ ਨਹੀਂ ਹੈ। ਮੂਲ ਲੇਖਕ ਸਵੇਟ ਮਾਰਡਨ ਦੀ ਇਹ ਵਿਚਾਰਧਾਰਾ ਪੰਜਾਬੀ ਅਨੁਵਾਦਕ ਦੇ ਸੰਘੋਂ ਨਹੀਂ ਉਤਰਦੀ, ਵਾਦ-ਵਿਵਾਦੀ, ਇੱਕ-ਪਾਸੜ ਅਤੇ ਨਵੇਂ ਬਖੇੜੇ ਪੈਦਾ ਕਰਦੀ ਹੈ। ਆਤਮ-ਪੜਚੋਲ ਅਤੇ ਆਪਣਾ ਆਪ ਪਛਾਣਨ ਦੇ ਬਥੇਰੇ ਉਦਾਹਰਣ ਦਿੱਤੇ ਜਾ ਸਕਦੇ ਹਨ। ਸਗੋਂ ਮਨ ਦੀ ਕਮਜ਼ੋਰੀ ਨੂੰ ਪਛਾਣਨਾ ਇਹਨਾਂ ਸਾਰਿਆਂ ਦੀ ਕਸੌਟੀ ਹੁੰਦੀ ਹੈ। ਪਿਛਲੇ ਸਫ਼ਿਆਂ 'ਚ ਆਪਾਂ ਖੁਦ ਨੂੰ ਧੋਖਾ ਦੇਣ ਦੀ ਗੱਲ ਆਖੀ ਹੈ, ਉਸ ਨੂੰ ਹੋਰ ਵੀ ਰੋਜ਼ ਦੇ ਕਾਰਿਆਂ ਨਾਲ ਜੋੜ ਕੇ ਦੇਖੋ। ਇੱਕ ਵਿਅਕਤੀ ਆਪਣਾ ਕਰਜ਼ਾ ਵਸੂਲਣ ਲਈ ਕਰਜ਼ਦਾਰ ਦੇ ਸਿਰ ਚੜ੍ਹ ਬੈਠਦਾ ਹੈ, ਖਰੀਆਂ-ਖੋਟੀਆਂ ਸੁਣਾਉਂਦਾ ਹੈ, ਤੰਗ ਕਰਦਾ ਹੈ ਅਤੇ ਕਰਜ਼ਾ ਨਾ ਮੋੜਨ ਲਈ ਉਸ ਨੂੰ ਕਲੰਕਿਤ ਵੀ ਕਰਦਾ ਹੈ। ਪਰ ਦੂਜਾ ਵਿਅਕਤੀ ਜਦੋਂ ਉਸ ਤੋਂ ਕੋਈ ਆਪਣਾ ਕਰਜ਼ਾ ਵਸੂਲਣ ਆਉਂਦਾ ਹੈ ਤਾਂ ਆਪ ਲੁਕ-ਛਿਪ ਕੇ ਬੈਠ ਜਾਂਦਾ ਹੈ ਜਾਂ ਬਹਾਨੇ ਬਣਾਉਂਦਾ ਹੈ। ਪੈਸੇ ਹੁੰਦਿਆਂ ਵੀ ਨਿਬੇੜਨਾ ਨਹੀਂ ਚਾਹੁੰਦਾ। ਇਉਂ ਇਹ ਸਿੱਧਾ ਹੀ ਆਪਣੇ ਆਪ ਨੂੰ ਧੋਖਾ ਦੇਣਾ ਹੈ। ਉਹ ਸਮਝਦਾ ਹੈ ਉਸ ਨੇ ਸ਼ਾਹੂਕਾਰ ਨੂੰ ਧੋਖਾ ਦਿੱਤਾ ਹੈ, ਪਰ ਸੱਚ ਇਹ ਹੈ ਕਿ ਉਸ ਨੇ ਆਪਣੇ ਆਪ ਨੂੰ ਧੋਖਾ ਦਿੱਤਾ ਹੈ। ਇੱਦਾਂ ਹੀ ਜੇ ਕੋਈ ਬਲੈਕ ਕਰਦਾ ਹੈ ਅਤੇ ਆਪਣੇ ਪੱਖ 'ਚ ਇਹ ਦਲੀਲ ਦਿੰਦਾ ਹੈ ਕਿ ਅੱਜ-ਕੱਲ੍ਹ ਸਾਰੇ ਹੀ ਚੋਰ ਬਜ਼ਾਰੀ ਕਰੀ ਜਾ ਰਹੇ ਹਨ, ਤਾਂ ਇਹ ਦਲੀਲ ਨਿਆਂ ਸੰਗਤ ਨਹੀਂ। ਉਹ ਵੀ ਆਪਣੇ ਆਪ ਨੂੰ ਅਤੇ ਦੂਜਿਆਂ ਨੂੰ ਧੋਖਾ ਦੇਣ ਲਈ ਇਹ ਦਲੀਲ ਦਿੰਦਾ ਹੈ। ਸਗੋਂ ਉਸ ਦਾ ਅੰਤਰ ਮਨ ਜਾਣਦਾ ਹੈ ਕਿ ਉਹ ਗਲਤ ਕਰ ਰਿਹਾ ਹੈ। ਮਨ ਦੀ ਆਵਾਜ਼ ਦਾ ਕੋਈ ਮਾਈ ਦਾ ਲਾਲ ਵਿਰੋਧ ਨਹੀਂ ਕਰ ਸਕਦਾ ਤੇ ਨਾ ਹੀ ਮਨ ਦੀ ਆਵਾਜ਼ ਦਬਾਈ ਜਾ ਸਕਦੀ ਹੈ। ਵਿਅਕਤੀ ਜਾਣ-ਬੁੱਝ ਕੇ ਆਪਣੇ ਅੰਤਰਮਨ ਦੇ ਵਿਰੁੱਧ ਚੱਲਦਾ ਹੈ। ਇਸ ਪਿੱਛੇ ਉਸ ਦਾ ਨਿੱਜੀ ਸਵਾਰਥ ਛੁਪਿਆ ਹੁੰਦਾ ਹੈ। ਅਜਿਹੇ ਕਰਮਾਂ ਸਦਕਾ ਇੱਕ ਵਾਰ ਭਾਵੇਂ ਕੁਝ ਪੱਲੇ ਪੈ ਜਾਵੇ, ਪਰ ਉਸ ਲਈ ਵਿਅਕਤੀ ਨੂੰ ਕਿੰਨਾ ਮੁੱਲ ਚੁਕਾਉਣਾ ਪੈਂਦਾ ਹੈ, ਇਸ ਦਾ ਉਸ ਨੂੰ ਅਕਸਰ ਅਹਿਸਾਸ ਹੀ ਨਹੀਂ ਹੁੰਦਾ। ਅਸਲ 'ਚ ਉਹ ਆਤਮ-ਬਲ, ਇਮਾਨਦਾਰੀ ਜਿਹੇ ਉੱਚੇ ਕੁੱਲ ਦੀਆਂ ਚੀਜ਼ਾਂ ਦੇ ਕੇ ਮਤਲਬ-ਪ੍ਰਸਤੀ ਅਤੇ ਬੇਈਮਾਨੀ ਜਿਹੀਆਂ ਘਟੀਆਂ ਸਸਤੀਆਂ ਚੀਜ਼ਾਂ ਖਰੀਦਦਾ ਹੈ।
ਨਕਲੀ ਕੱਚ ਦੀ ਚਮਕ-ਦਮਕ ਦਾ ਭਰਮਾਇਆ ਆਪਣੀ ਮਲਕੀਅਤ ਦੇ ਹੀਰੇ ਨੂੰ ਗੁਆ ਬੈਠਦਾ ਹੈ। ਮਨੁੱਖ ਨੂੰ ਚਾਹੀਦਾ ਹੈ ਕਿ ਇਸੇ ਘੜੀ, ਇਸੇ ਪਲ ਉਹ ਆਪਾ ਪੜਚੋਲ ਕਰੇ, ਆਪਣਾ ਆਪ ਪਛਾਣੇ ਕਿ ਜੋ ਸੌਦਾ ਉਹ ਕਰ ਰਿਹਾ ਹੈ, ਉਸ ਦਾ ਸਹੀ ਮੁਲਾਂਕਣ ਹੋ ਰਿਹਾ ਹੈ। ਸੱਚ ਤਾਂ ਇਹ ਹੈ ਕਿ ਇਸ ਬਾਜ਼ਾਰ ਵਿੱਚ ਅੱਖਾਂ ਖੋਲ੍ਹ ਕੇ ਸੌਦਾ ਕਰਨ ਵਾਲੇ ਵੀ ਘੱਟ ਹੀ ਹੁੰਦੇ ਹਨ। ਵਧੇਰੇ ਲੋਕ ਤਾਂ ਘਾਟੇ ਦਾ ਹੀ ਸੌਦਾ ਕਰ ਜਾਂਦੇ ਹਨ। ਆਓ ਆਪਾਂ ਸੱਚ ਅਤੇ ਝੂਠ ਦੀ ਵੀ ਸਮੀਖਿਆ ਕਰੀਏ ਕਿ ਸੱਚ ਦੀ ਕੀ ਪਰਿਭਾਸ਼ਾ ਹੈ ਅਤੇ ਝੂਠ ਕਿਸ ਸ਼ੈਤਾਨ ਦਾ ਨਾਂ ਹੈ। ਕਈ ਲੋਕ ਅੱਖੀਂ ਦੇਖੀ ਅਤੇ ਕੰਨੀਂ ਸੁਣੀ ਹੀ ਸੱਚ ਮੰਨਦੇ ਹਨ, ਪਰ ਸੱਚ ਦੀ ਕੋਈ ਪਰਿਭਾਸ਼ਾ ਨਹੀਂ। ਇੱਥੇ ਸੱਚ ਦੀ ਪਰਿਭਾਸ਼ਾ ਹੈ ਆਚਰਣ। ਸੱਚ ਨੂੰ ਕਬੂਲਣ, ਸੱਚ ਨੂੰ ਆਪਣੇ ਅੰਦਰ ਢਾਲਣ, ਸੱਚ ਦਾ ਪੱਖ ਲੈਣ ਅਤੇ ਸੱਚ ਨੂੰ ਜੀਵਨ 'ਚ ਉਤਾਰਨ ਨਾਲ ਮਨੁੱਖ ਦਾ ਆਤਮ ਬਲ ਵੱਧਦਾ ਹੈ। ਉਹ ਜ਼ਿੰਦਗੀ 'ਚ ਉੱਚਾ ਉੱਠਦਾ ਹੈ ਅਤੇ ਸੱਚੀ ਸ਼ਾਂਤੀ ਪ੍ਰਾਪਤ ਕਰਦਾ ਹੈ। ਸੱਚਾ ਵਿਅਕਤੀ ਸੰਸਾਰ 'ਚ ਕਿਸੇ ਤੋਂ ਨਹੀਂ ਡਰਦਾ। ਸੱਚ ਅਤੇ ਝੂਠ ਨੂੰ ਜ਼ਾਹਰ ਕਰਦੀ ਇੱਕ ਰੌਚਕ ਘਟਨਾ ਪਾਠਕਾਂ ਅੱਗੇ ਪੇਸ਼ ਕੀਤੀ ਜਾਂਦੀ ਹੈ। ਇੱਕ ਕੁੱਕੜ ਦਾਣੇ ਚੁੰਗ ਰਿਹਾ ਸੀ। ਇੱਕ ਬਿੱਲੀ ਮਟਕਦੀ ਚਾਲ ਆ ਨਿਕਲੀ। ਕੁੱਕੜ ਦੇਖਦਿਆਂ ਹੀ ਝੁੱਟੀ ਲਾ ਕੇ ਛੱਤ 'ਤੇ ਜਾ ਬੈਠਾ। ਸ਼ਿਕਾਰ ਹੱਥੋਂ ਨਿਕਲਿਆ ਵੇਖ ਕੇ ਬਿੱਲੀ ਨੇ ਕੁੱਕੜ ਨੂੰ ਭਰਮਾਉਣ ਦੀ ਚਾਲ ਵਰਤੀ। ਉਹ ਖੁਸ਼ਾਮਦੀ ਲਹਿਜ਼ੇ 'ਚ ਕੁੱਕੜ ਨੂੰ ਕਹਿਣ ਲੱਗੀ, "ਕੁੱਕੜ ਵੀਰੇ, ਤੂੰ ਤਾਂ ਊਈਂ ਡਰੀ ਜਾ ਰਿਹਾ ਏਂ। ਹੁਣ ਮੈਥੋਂ ਡਰਨ ਦੀ ਲੋੜ ਨਹੀਂ। ਆ ਜਾ ਮੇਰੇ ਕੋਲ। ਸ਼ਾਇਦ ਤੈਨੂੰ ਪਤਾ ਨਹੀਂ ਲੱਗਿਆ, ਕੱਲ੍ਹ ਜੰਗਲ ਦੇ ਸਭ ਪਸ਼ੂ ਪੰਛੀਆਂ, ਜਾਨਵਰਾਂ ਦੀ ਮੀਟਿੰਗ ਹੋਈ ਸੀ। ਉਸ ਵਿੱਚ ਫੈਸਲਾ ਹੋ ਗਿਆ ਕਿ ਹੁਣ ਕੋਈ ਕਿਸੇ ਨੂੰ ਨਹੀਂ ਮਾਰੇਗਾ। ਆਪਣੀ ਖੁਰਾਕ ਬਦਲ ਲਈ ਜਾਵੇਗੀ ਤੇ ਸਾਰੇ ਭਾਈਚਾਰੇ 'ਚ ਪਿਆਰ ਨਾਲ ਰਿਹਾ ਜਾਵੇਗਾ। ਸੋ ਆ ਜਾ ਮੇਰੇ ਕੋਲ, ਕੁਝ ਗੱਲਾਂ ਕਰੀਏ।" ਕੁੱਕੜ ਵੀ ਬੁੱਧੂ ਨਹੀਂ ਸੀ। ਆਖਣ ਲੱਗਾ, "ਬਿੱਲੀ ਮਾਸੀ, ਮੈਨੂੰ ਤਾਂ ਮੀਟਿੰਗ ਦੀ ਕੋਈ ਚਿੱਠੀ ਨਹੀਂ ਮਿਲੀ। ਜੇ ਹੋਈ ਵੀ ਸੀ ਤਾਂ ਮੈਨੂੰ ਵੀ ਸੱਦਣਾ ਚਾਹੀਦਾ ਸੀ।" ਓਨੇ ਚਿਰ ਨੂੰ ਦੂਰੋਂ ਇੱਕ ਕੁੱਤਾ ਆਉਂਦਾ ਵੇਖ ਕੇ ਬਿੱਲੀ ਨੇ ਤੁਰਨ ਦੀ ਕੀਤੀ। ਇਹ ਦੇਖ ਕੁੱਕੜ ਨੇ ਤੇਜ਼ ਤੁਰਦੀ ਬਿੱਲੀ ਨੂੰ ਉੱਚੀ ਕਿਹਾ, "ਮਾਸੀ, ਜੇ ਮੀਟਿੰਗ 'ਚ ਹੋ ਹੀ ਗਿਆ ਫੈਸਲਾ ਤਾਂ ਤੂੰ ਕੁੱਤੇ ਤੋਂ ਡਰ ਕੇ ਕਿਉਂ ਭੱਜ ਰਹੀ ਐਂ?" ਭੱਜੀ ਜਾਂਦੀ ਬਿੱਲੀ ਨੇ ਜਵਾਬ ਦਿੱਤਾ, "ਕੁੱਕੜ ਵੀਰੇ, ਹੋ ਸਕਦਾ ਤੇਰੇ ਵਾਂਗ ਇਸ ਨੂੰ ਵੀ ਮੀਟਿੰਗ ਦਾ ਸੁਨੇਹਾ ਨਾ ਪਹੁੰਚਿਆ ਹੋਵੇ।"
ਕਿਸੇ ਨੇ ਸੱਚ ਹੀ ਆਖਿਆ ਕਿ ਝੂਠ ਦੇ ਪੈਰ ਨਹੀਂ ਹੁੰਦੇ। ਤੁਸੀਂ ਕਿਸੇ ਮਤਲਬ ਪਿੱਛੇ ਕੋਈ ਝੂਠ ਮਾਰਦੇ ਹੋ, ਪਰ ਨਾਲ ਹੀ ਮਨ 'ਚ ਇਹ ਵੀ ਸੰਸਾ ਰਹਿੰਦਾ ਹੈ ਕਿ ਕਿਤੇ ਪੋਲ ਨਾ ਖੁੱਲ੍ਹ ਜਾਏ। ਫਿਰ ਉਸ ਝੂਠ ਨੂੰ ਸੱਚ ਸਾਬਤ ਕਰਨ ਲਈ ਕੋਈ ਹੋਰ 20 ਝੂਠ ਬੋਲਣੇ ਪੈਂਦੇ ਆ। ਪਰ ਇੰਨੀਆਂ ਕਤਿੱਤਾਂ ਦੇ ਬਾਵਜੂਦ ਵੀ ਆਖਰ ਭਾਂਡਾ ਭੰਨਿਆ ਜਾਂਦਾ ਹੈ, ਸੱਚ ਸਾਹਮਣੇ ਆ ਜਾਂਦਾ ਹੈ। ਬੇਅੰਤ ਕਤਲ, ਚੋਰੀਆਂ, ਗਬਨ ਘੁਟਾਲੇ, ਡਾਕੇ ਅਤੇ ਹੋਰ ਜੁਰਮਾਂ 'ਤੇ ਝੂਠ ਦਾ ਪਰਦਾ ਪਾ ਕੇ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਅੱਗੇ ਪਿੱਛੇ ਇਸ ਦਾ ਪਰਦਾ ਫਾਸ਼ ਹੋ ਹੀ ਜਾਂਦਾ ਹੈ ਅਤੇ ਸੱਚ ਉੱਘੜ ਆਉਂਦਾ ਹੈ। ਦੋਸ਼ੀ ਭਾਵੇਂ ਕਿੱਡਾ ਵੀ ਚਾਤਰ ਚਲਾਕ ਕਿਉਂ ਨਾ ਹੋਵੇ, ਸੱਚ ਨੂੰ ਭਾਵੇਂ ਸੱਤ ਜਿੰਦਰਿਆਂ 'ਚ ਬੰਦ ਕਰਕੇ ਰੱਖਿਆ ਜਾਵੇ, ਸੱਚ ਪ੍ਰਗਟ ਹੋਏ ਬਿਨਾਂ ਨਹੀਂ ਰਹਿੰਦਾ। ਝੂਠਾ ਅਤੇ ਮਕਾਰ ਬੰਦਾ ਚਿੰਤਤ ਅਤੇ ਪਰੇਸ਼ਾਨ ਰਹਿਣ ਲੱਗਦਾ ਹੈ। ਉਸ ਦੇ ਮਨ 'ਚ ਕਮਜ਼ੋਰੀ ਆ ਜਾਂਦੀ ਹੈ। ਮਨ ਕਮਜ਼ੋਰ ਹੋਣ ਨਾਲ ਜ਼ਿੰਦਗੀ ਦਾ ਸਾਰਾ ਢਾਂਚਾ ਹੀ ਵਿਗੜ ਜਾਂਦਾ ਹੈ। ਇੱਕ ਹੋਰ ਰਾਹ ਦਸੇਰੀ ਉਦਾਹਰਨ ਹੈ। ਮੰਨ ਲਓ ਤੁਸੀਂ ਸ਼ਰਾਬ ਪੀਂਦੇ ਹੋ। ਤੁਹਾਨੂੰ ਇੱਕ ਦਿਨ ਪਤਾ ਲੱਗ ਜਾਂਦਾ ਹੈ ਕਿ ਤੁਹਾਡਾ ਸ਼ਹਿਜ਼ਾਦਾ ਵੀ ਮੂੰਹ ਕੌੜਾ ਕਰਨ ਲੱਗ ਪਿਆ ਹੈ। ਹਾਲਾਂਕਿ ਇੰਨੀ ਸ਼ਰਮ ਕਰਦਾ ਹੈ ਕਿ ਥੋਤੋਂ ਲੁਕ ਕੇ ਪੀਂਦਾ ਹੈ। ਤੁਸੀਂ ਉਸ ਨੂੰ ਡਾਂਟਦੇ ਜਾਂ ਸਮਝਾਉਂਦੇ ਹੋ ਕਿ ਸ਼ਰਾਬ ਪੀਣੀ ਮਾੜੀ ਹੈ, ਇਹ ਫਜ਼ੂਲ ਖਰਚੀ ਹੈ ਅਤੇ ਸਿਹਤ ਵਿਗਾੜਦੀ ਹੈ। ਪਰ ਦੂਜੇ ਪਾਸੇ ਤੁਸੀਂ ਆਪ ਕਦੇ ਨਾਗਾ ਨਹੀਂ ਪਾਉਂਦੇ। ਪਰ ਜਦੋਂ ਪੁੱਤ ਸ਼ਰਾਬ ਨਹੀਂ ਛੱਡਦਾ ਤਾਂ ਉਸ 'ਤੇ ਵਰ੍ਹਦੇ ਹੋ, ਦਬਕੇ ਮਾਰਦੇ ਹੋ ਅਤੇ ਇਸ ਵੇਲੇ ਆਪਣੇ ਬਾਰੇ ਇਹ ਦਲੀਲ ਦਿੰਦੇ ਹੋ, ਮੇਰੀ ਤਾਂ ਇਹ ਚਿਰਾਂ ਦੀ ਆਦਤ ਪੱਕ ਚੁੱਕੀ ਹੈ, ਹੁਣ ਛੁੱਟਣੀ ਮੁਸ਼ਕਲ ਹੈ। ਇਸ ਦੇ ਨੁਕਸਾਨ ਦੇਖ-ਦੇਖ ਕੇ ਹੀ ਤਾਂ ਮੈਂ ਆਪਣੇ ਲਾਡਲੇ ਨੂੰ ਸ਼ਰਾਬ ਤੋਂ ਪਰ੍ਹਾਂ ਰਹਿਣ ਲਈ ਆਖਦਾ ਹਾਂ। ਮੈਂ ਤਾਂ ਭਲਾ ਇਸ ਚੱਕਰ 'ਚ ਫਸ ਗਿਆ, ਤੂੰ ਤਾਂ ਬਚ ਜਾ, ਮੇਰੇ ਤਜਰਬੇ ਤੋਂ ਸਿੱਖ ਲੈ। ਇਹ ਠੀਕ ਹੈ ਕਿ ਤੁਸੀਂ ਨੇਕ ਨੀਅਤੀ ਨਾਲ ਪੁੱਤਰ ਨੂੰ ਸ਼ਰਾਬ ਦੀ ਭੈੜੀ ਆਦਤ ਤੋਂ ਬਚਾਉਣਾ ਚਾਹੁੰਦੇ ਹੋ, ਉਸ ਦਾ ਭਲਾ ਹੀ ਸੋਚਦੇ ਹੋ। ਪਰ ਦੂਜੇ ਪਾਸੇ ਇਹ ਵੀ ਸੱਚ ਹੈ ਕਿ ਤੁਸੀਂ ਆਪਣੀ ਕਮਜ਼ੋਰੀ 'ਤੇ ਕਾਬੂ ਨਹੀਂ ਪਾ ਸਕੇ। ਇੱਥੇ ਤੁਸੀਂ ਇਸ ਤੱਤ ਨੂੰ ਨਹੀਂ ਪਛਾਣ ਸਕੇ, ਇਸ ਸੱਚਾਈ ਨੂੰ ਨਹੀਂ ਅਪਣਾ ਸਕੇ ਕਿ ਨਿਰੇ ਉਪਦੇਸ਼ ਮਨੁੱਖ 'ਤੇ ਅਸਰ ਨਹੀਂ ਕਰਦੇ। ਅਸਲ ਵਿੱਚ ਦੂਜੇ 'ਤੇ ਅਸਰ ਆਪਣੀਆਂ ਆਦਤਾਂ ਦਾ ਹੀ ਪੈਂਦਾ ਹੈ, ਉਪਦੇਸ਼ਾਂ ਦਾ ਨਹੀਂ। ਉਪਰੋਕਤ ਵਿਚਾਰ ਨੂੰ ਅਗਾਂਹ ਤੋਰਦੀ ਇੱਕ ਹੋਰ ਘਟਨਾ ਇੰਜ ਹੈ। ਇੱਕ ਬੰਦਾ ਆਪਣੇ ਪੁੱਤਰ ਸਮੇਤ ਦਰਸ਼ਨਾਂ ਲਈ ਇੱਕ ਸੰਤ ਦੀ ਕੁਟੀਆ 'ਚ ਗਿਆ। ਮੱਥਾ ਟੇਕਿਆ, ਹੱਥ ਜੋੜ ਕੇ ਬੋਲਿਆ, ਮਹਾਰਾਜ, ਇਹ ਕਾਕਾ ਮੇਰਾ ਗੁੜ ਪਿੱਛੇ ਹੱਥ ਧੋ ਕੇ ਪੈ ਗਿਆ, ਨਿਰਾ ਗੁੜ 'ਤੇ ਜੀਂਦਾ ਹੈ, ਬਹੁਤ ਦੁਖੀ ਹਾਂ, ਕੀ ਬਣੂ ਇਸ ਦਾ? ਸੰਤਾਂ ਨੇ ਗੰਭੀਰਤਾ ਨਾਲ ਤੱਕਦਿਆਂ ਬੱਚੇ ਵੱਲ ਆਖਿਆ, ਭਗਤਾ, ਅਗਲੇ ਬੁੱਧਵਾਰ ਆਈਂ ਇਸ ਨੂੰ ਲੈ ਕੇ।
ਹਫ਼ਤੇ ਪਿੱਛੋਂ ਫਿਰ ਰੌਣਕਾਂ ਲੱਗੀਆਂ। ਬੱਚੇ ਨੂੰ ਕੋਲ ਬੁਲਾ ਕੇ ਸੰਤਾਂ ਫਰਮਾਇਆ, "ਪੁੱਤ, ਜ਼ਿਆਦਾ ਗੁੜ ਖਾਣਾ ਮਾੜਾ ਹੈ, ਢਿੱਡ 'ਚ ਕੀੜੇ ਪੈ ਜਾਂਦੇ ਨੇ, ਇਸ ਤੋਂ ਬਚੋ ਪੁੱਤਰ।" ਫਿਰ ਭਗਤ ਨੂੰ ਆਖਣ ਲੱਗੇ, "ਜਾ ਭਗਤਾ, ਇਹ ਬੱਚਾ ਹੁਣ ਗੁੜ ਨਹੀਂ ਖਾਏਗਾ।" ਭਗਤ ਹੈਰਾਨ ਪਰੇਸ਼ਾਨ, ਬਿੱਟ-ਬਿੱਟ ਤੱਕੇ, ਦਿਲ ਵਿੱਚ ਸੋਚੀ ਜਾਵੇ, ਇਹੀ ਫਰਮਾਨ ਉਸੇ ਦਿਨ ਨਹੀਂ ਸੀ ਕੀਤਾ ਜਾ ਸਕਦਾ? ਸੰਤ ਵੀ ਭਕਾਈ ਕਰਾਉਂਦੇ ਆ। ਸੰਤਾਂ ਨੇ ਆਪਣੇ ਭਗਤ ਦਾ ਮਨ ਪੜ੍ਹ ਲਿਆ ਅਤੇ ਫਰਮਾਉਣ ਲੱਗੇ, "ਭਗਤਾ, ਉਸ ਦਿਨ ਤੱਕ ਮੈਨੂੰ ਵੀ ਗੁੜ ਦਾ ਝੱਸ ਸੀ। ਬੱਚੇ ਨੂੰ ਉਪਦੇਸ਼ ਦੇਣ ਦਾ ਮੇਰਾ ਜਿਗਰਾ ਹੀ ਨਹੀਂ ਪਿਆ। ਉਸੇ ਦਿਨ ਤੋਂ ਮੈਂ ਵੀ ਗੁੜ ਛੱਡ ਦਿੱਤਾ ਹੈ। ਹੁਣ ਮੈਨੂੰ ਹੱਕ ਮਿਲਿਆ ਕਿ ਬੱਚੇ ਨੂੰ ਆਖ ਸਕਾਂ ਕਿ ਪੁੱਤ, ਗੁੜ ਨਾ ਖਾਇਆ ਕਰ। ਦੂਜੇ ਨੂੰ ਸੁਧਾਰਨ ਤੋਂ ਪਹਿਲਾਂ ਆਪ ਸੁਧਰੋ।" ਭਗਤ ਨੇ ਸੰਤਾਂ ਮੂਹਰੇ ਵਾਰ-ਵਾਰ ਮੱਥਾ ਟੇਕਿਆ। ਸੱਚ ਨੂੰ ਨਾ ਸਮਝਦਿਆਂ ਲੋਕ ਇਸੇ ਤਰ੍ਹਾਂ ਦੀਆਂ ਹੋਰ ਭੁੱਲਾਂ ਵੀ ਅਕਸਰ ਕਰਦੇ ਨੇ, ਜਿਵੇਂ ਬੱਚੇ ਨੂੰ ਬੇਮਤਲਬ ਡਾਂਟਣਾ, ਫਟਕਾਰਨਾ, ਜੇ ਬੱਚਾ ਮੂੰਹ ਖੋਲ੍ਹੇ ਤਾਂ ਉਸ ਨੂੰ ਨਲਾਇਕ, ਮੂਰਖ ਆਖਣਾ। ਗੱਲ ਉਹੀ ਹੈ ਜੋ ਪਿੱਛੇ ਆਖੀ ਗਈ ਹੈ ਕਿ ਦੋ ਪਰਿਭਾਸ਼ਾਵਾਂ ਪਾਲਣੀਆਂ ਇਮਾਨਦਾਰੀ ਦੀਆਂ, ਅਰਥਾਤ ਆਪ ਤਾਂ ਅਨਾਦਰ ਕਰਨਾ ਕਿਸੇ ਦਾ, ਆਪਣੇ ਆਪ ਨੂੰ ਸੱਚਾ ਸੁੱਚਾ ਗਰਦਾਨਣਾ, ਫਿਰ ਅਨਾਦਰ ਦੇ ਬਦਲੇ ਸਤਿਕਾਰ ਦੀ ਇੱਛਾ ਰੱਖਣੀ। ਅਜਿਹੇ ਮੌਕਿਆਂ ਤੇ ਅਸੀਂ ਆਤਮ ਪੜਚੋਲ ਨਹੀਂ ਕਰਦੇ ਅਤੇ ਸੱਚਾਈ ਨੂੰ ਪਛਾਣਨ ਤੋਂ ਇਨਕਾਰ ਕਰਦੇ ਹਾਂ। ਹੁਣ ਅੱਗੇ ਗੱਲ ਬੁੱਧੀ ਦੀ ਕਰੀਏ। ਇਹ ਵੀ ਮਨੁੱਖ ਦਾ ਗਹਿਣਾ ਹੀ ਹੈ। ਬੁੱਧੀਮਤਾ ਮਨੁੱਖ ਦਾ ਸਭ ਤੋਂ ਵੱਡਾ ਗੁਣ ਹੈ, ਕਿਉਂਕਿ ਸੰਸਾਰ ਵਿੱਚ ਵਿਵੇਕ ਨਾਂ ਦੀ ਚੀਜ਼ ਸਿਵਾਏ ਮਨੁੱਖ ਦੇ ਹੋਰ ਕਿਸੇ ਕੋਲ ਹੈ ਨਹੀਂ। ਸੰਖੇਪ ਵਿੱਚ ਵਿਵੇਕ ਦੀ ਪਰਿਭਾਸ਼ਾ ਹੈ ਭਲਾਈ ਬੁਰਾਈ ਦੇ ਫਰਕ ਨੂੰ ਸਮਝਣਾ ਜਾਂ ਠੀਕ ਅਤੇ ਗਲਤ ਬਾਰੇ ਚਾਨਣਾ ਹੋਣਾ। ਇਹ ਗੁਣ ਮਨੁੱਖ ਨੂੰ ਉਸ ਦੇ ਤਰੱਕੀ ਕਰਦੇ ਦਿਮਾਗ ਨੂੰ ਮਿਲਿਆ ਹੈ, ਕਿਉਂਕਿ ਸੋਚਣ ਸਮਝਣ ਦੀ ਸ਼ਕਤੀ ਰੱਬ ਨੇ ਸਿਰਫ ਮਨੁੱਖ ਨੂੰ ਦਿੱਤੀ ਹੈ। ਗੱਲ ਤਾਂ ਇਹ ਦੇਖਣ ਦੀ ਹੈ ਕਿ ਤੁਸੀਂ ਆਪਣੀ ਬੁੱਧੀ ਨੂੰ ਕਿਸ ਹੱਦ ਤੱਕ ਜਾਗਰੂਕ ਰੱਖਦੇ ਹੋ। ਜਿਹੜਾ ਬੰਦਾ ਪੂਰੀ ਬੁੱਧੀ ਤੋਂ ਕੰਮ ਲਏਗਾ, ਉਹ ਜ਼ਿੰਦਗੀ ਦੇ ਵਿੰਗ ਤੜਿੰਗੇ ਰਾਹ 'ਚ ਸੌਖਿਆਂ ਹੀ ਲੰਘਦਾ ਜਾਏਗਾ। ਪਰ ਅਕਸਰ ਜ਼ਿੰਦਗੀ 'ਚ ਅਜਿਹੀਆਂ ਘਟਨਾਵਾਂ ਵੀ ਬੀਤਦੀਆਂ ਹਨ, ਅਜਿਹੇ ਭਾਵਨਾਤਮਕ ਤੂਫਾਨ ਵੀ ਉੱਠਦੇ ਹਨ ਕਿ ਮਨੁੱਖ ਦੀ ਬੁੱਧੀ ਖੁੰਢੀ ਹੋ ਜਾਂਦੀ ਹੈ। ਪਾਗਲ ਉਹਨਾਂ ਨੂੰ ਹੀ ਆਖਦੇ ਹਨ ਜਿਨ੍ਹਾਂ ਦੀ ਬੁੱਧੀ ਭ੍ਰਿਸ਼ਟ ਹੋ ਜਾਂਦੀ ਹੈ। ਹੁਣ ਇਹ ਸੋਚੋ ਕਿ ਬੁੱਧੀ ਕਿਵੇਂ ਬਰਬਾਦ ਕਰਦੀ ਹੈ।
ਸਾਡੇ ਧਰਮ ਗ੍ਰੰਥਾਂ ਵਿੱਚ 6 ਗੱਲਾਂ ਦੀ ਇਸੇ ਲਈ ਮਨਾਹੀ ਹੈ ਕਿ ਇਹਨਾਂ ਨਾਲ ਬੁੱਧੀ ਖੁੰਢੀ ਹੋ ਜਾਂਦੀ ਹੈ। ਉਹ ਹਨ ਕਾਮ, ਕ੍ਰੋਧ, ਲਾਲਚ, ਘਮੰਡ, ਮੋਹ ਅਤੇ ਈਰਖਾ। ਇਹਨਾਂ ਗੱਲਾਂ ਦੀ ਵਿਆਖਿਆ ਆਪਾਂ ਅਗਲੇ ਅਧਿਆਇ ਵਿੱਚ ਕਰਾਂਗੇ। ਧੰਨਵਾਦ।